ਗੁਰਬਾਣੀ ਅੱਜ ਦਾ ਗੱਲ ਕਰਦੀ ਹੈ, ਵਰਤਮਾਨ 'ਚ ਕਿਵੇਂ ਜੀਣਾ ਹੈ। ਸੋ ਅੱਜ ਨੂੰ ਜਦੋਂ ਸੰਭਾਲਾਂਗੇ, ਭਵਿੱਖ ਸੋਹਣਾ ਬਣ ਕੇ ਆਏਗਾ। ਨਿਰਗੁਣ ਸਰਗੁਣ ਕੀ ਹੈ? ਕੁਦਰਤ ਕੀ ਹੈ? ਪਾਰਬ੍ਰਹਮ ਕੀ ਹੈ? ਪਰਮੇਸ਼ਰ ਕੀ ਹੈ? ਬੇਅੰਤ ਕੀ ਹੈ? ਅਗੰਮ ਕੀ ਹੈ? ਅਥਾਹ ਕੀ ਹੈ? ਸੋ ਜਦੋਂ ਸੋਚਦੇ ਆ ਵੀ ਧਰਤੀ ਜਿੱਥੇ ਖਤਮ ਹੁੰਦੀ ਹੈ, ਉਦੋਂ ਅੱਗੇ ਕੀ ਹੈ? ਅੱਜ ਉੱਪਰ ਹੈ ਨਾ ਠਾਕੁਰ, ਇਹ ਚਕਰਾਨ ਲੱਗ ਪੈਂਦਾ ਹੈ। ਸੋ ਵੱਡੇ ਭੰਡਾਰੇ ਹਨ ਪਰਮੇਸ਼ਰ ਦੇ। ਉਹ ਦਿਖ ਵੀ ਰਿਹਾ ਹੈ, ਨਹੀਂ ਵੀ ਦਿਖ ਰਿਹਾ। ਸੋ ਇਹ ਅੱਲਾ, ਰਾਮ, ਗੋਬਿੰਦ, ਬਨਵਾਰੀ, ਹਜ਼ਾਰਾਂ ਨਾਮ ਹਨ। ਠੀਕ ਹੈ, ਹੋ ਸਕਦਾ ਮੰਦਰ 'ਚ ਕੱਲੀ ਰਾਮ ਦੀ ਗੱਲ ਹੋਏ, ਮਸੀਤ 'ਚ ਕੱਲੀ ਅੱਲਾ ਦੀ ਗੱਲ ਹੋਏ, ਹੋ ਸਕਦਾ ਰਾਮ ਦੀ ਗੱਲ ਆਉਣ ਲੱਗ ਪਏ, ਕਲੇਸ਼ ਵੱਧ ਜੇ। ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਦਰਬਾਰ 'ਚ ਸਾਰਿਆਂ ਨੇ ਦਰਵਾਜ਼ੇ ਖੁੱਲ੍ਹੇ ਹਨ, ਸਾਰੀ ਮਨੁੱਖਤਾ ਨੂੰ ਪਿਆਰ ਕੀਤਾ ਹੈ। ਸੋ ਜਦੋਂ ਥੋੜ੍ਹੀ ਜਿਹੀ ਹੋਸ਼ ਸੰਭਾਲੀ ਹੋਏਗੀ, ਅਸੀਂ ਧੁੱਪ ਦਾ ਆਨੰਦ ਲੈਂਦੇ ਸੀ। ਸੋ ਇਹ ਜੋ ਸੂਰਜ ਦੀਆਂ ਕਿਰਨਾਂ ਹਨ, ਬਹੁਤ ਤਾਕਤ। ਅੱਜ ਦੇਖੋ, ਸੂਰਜ ਨਾਲ ਕਈ ਕੁਛ ਚੱਲ ਰਿਹਾ ਹੈ। ਪਹਿਲੋਂ ਤੇ ਸਾਡੀ ਇੰਨੀ ਖੋਜ ਸੀ ਵੀ ਹੁਣ ਸਰਦੀ ਲੱਗ ਰਹੀ ਹੈ, ਧੁੱਪੇ ਬਹੀਏ, ਇੰਨਾ ਕੁ ਗਿਆਨ ਹੋਏਗਾ। ਅੱਜ ਸੂਰਜ ਨਾਲ ਲੈਸ ਹੋਈਆਂ ਹਨ ਚੀਜ਼ਾਂ, ਗਲਾਸੀ, ਕਈ ਬਿਲੀਅਨ ਟ੍ਰਿਲੀਅਨ ਬੇਅੰਤ ਹੈ ਭੰਡਾਰੇ। ਇਹ ਨਿਰਗੁਣ ਕੀ ਹੈ? ਇਹ ਆਕਾਰ ਹੈ ਜੋ ਦਿਸਦਾ ਨਹੀਂ। ਸੋ ਇਹ ਅੱਗ ਦਾ ਧਰਮ ਕੀ ਹੈ? ਹਵਾ ਦਾ ਧਰਮ ਕੀ ਹੈ? ਹਵਾ ਧਰਮ ਜਿੱਧਰ ਦਬਾਵ ਘੱਟ ਹੈ, ਉੱਧਰ ਨੂੰ ਜਾਂਦੀ ਹੈ। ਇਹ ਪਾਣੀ ਦਾ, ਜਲ ਦਾ, ਇਹਦਾ ਧਰਮ ਕੀ ਹੈ? ਇਹ ਨੀਵੇਂ ਪਾਸੇ ਚੱਲਦਾ ਹੈ। ਸੋ ਅੱਜ ਇਹ ਹਵਾ 'ਚ ਜੋ ਪਾਣੀ ਹੈ, ਵਾਸ਼ਪੀਕਰਨ ਹੁੰਦਾ ਹੈ, ਜਿਵੇਂ ਦੋ ਜੋੜੀ ਹੈ, 11-12 ਲੀਟਰ ਹਵਾ 'ਚ ਪਾਣੀ ਤਿਆਰ ਹੋ ਕੇ, ਸ਼ੁੱਧ ਹੋ ਕੇ ਸਾਡੇ ਪੀਣ ਲਈ ਤਿਆਰ ਹੈ। ਦਾਸ ਕਈ ਵਾਰ ਜਾਂਦਾ ਹੈ ਨਾ ਪਿੰਡ ਨੂੰ, ਰਸਤੇ 'ਚ ਰੁੱਖ ਹਨ ਜੋ ਬੜੀ ਗਰਮੀ 'ਚ ਪਾਣੀ ਵਰਸਾਉਂਦੇ ਹਨ। ਕੁਦਰਤ ਨੇ ਸਭ ਕੁਛ ਬਣਾਇਆ ਹੈ। ਇਹ ਲੈਸ ਹੋਇਆ। ਸੋ ਭਰੇ ਭੰਡਾਰ ਹਨ। ਜੇ ਅਸੀਂ ਬੇਹੋਸ਼ ਹਾਂ, ਫਿਰ ਨਹੀਂ, ਪਹਿਲੋਂ ਆਹਨੇ ਆਂ ਨੌਕਰੀ, ਫਿਰ ਪੜ੍ਹਾਂਗੇ। ਇਹ ਸਿਆਣਪ ਨਹੀਂ ਚੱਲਣੀ, ਇਹ ਸਿਆਣਪ ਨਹੀਂ ਚੱਲਣੀ। ਦੁਰਮਤ ਮਦ ਜੋ ਪੀਵਤੇ ਬਿਖਲੀ ਪਤ ਕਮਲੀ। ਸੋ ਜੇ ਦੁਰਾਚਾਰੀ ਸੋਚ ਹੈ ਸਾਡੀ, ਸਾਰਾ ਸੋਚ ਇਹ ਸਾਡੀ ਜੋ ਬੀਜ ਹਨ, ਬੀਜ 'ਚ ਜੀ ਸਭ ਕੁਛ ਛੁਪਿਆ ਹੋਇਆ ਹੈ। ਉਹਦੀ ਕੁਆਲਿਟੀ ਮਾੜੀ ਜਿਹੀ ਤਾਕਤ ਹੈ ਵਿੱਚ ਪਰਮੇਸ਼ਰ ਦੀ ਕੁਦਰਤ ਦੀ। ਉੱਪਰ ਉਹਦੇ ਹਜ਼ਾਰਾਂ ਕਵਰ ਹਨ ਉਹਦੀ ਸੁਰੱਖਿਆ ਵਾਸਤੇ। ਭੁੱਜਿਆ ਹੋਇਆ ਬੀਜ, ਦੋ ਫਾੜ ਹੋਇਆ ਬੀਜ, ਦਲਿਆ ਹੋਇਆ ਬੀਜ ਹੋ ਸਕਦਾ ਉੱਗ ਜਾਏ ਜਦੋਂ ਆਟਾ ਬਣ ਗਿਆ। ਨਹੀਂ, ਇਹ ਬੋਲਾਂ ਨੂੰ ਸੁਧਾਰਨਾ ਪਏਗਾ। ਬੋਲ ਜੋ ਸ਼ਬਦ ਹਨ, ਇਹ ਸਾਡੀ ਤਾਕਤ ਹੈ। ਅਸੀਂ ਜੇ ਸ਼ੂਗਰ ਹੋ ਜਾਏ ਨਾ, ਸੋ ਆਪ ਫੋਨ ਕਰਕੇ ਦੱਸ ਰਹੇ ਹਾਂ, ਸਾਨੂੰ ਸ਼ੂਗਰ ਹੋ ਗਈ ਜੀ। ਜੋ ਚੜ੍ਹਦੀ ਕਲਾ 'ਚ ਰਹਿੰਦਾ ਹੈ, ਹਰੇਕ ਗੱਲ ਦੇ ਦੋ ਪਹਿਲੂ ਹਨ, ਸਿੱਕੇ ਦੇ ਦੋ ਹਨ, ਦੋਨੇ ਵਿਚਾਰਨੇ ਪੈਣਗੇ। ਸੋ ਦੂਜੇ ਨੂੰ ਫੋਨ ਆਉਂਦਾ ਹੈ, ਤੈਨੂੰ ਸ਼ੂਗਰ ਹੋ ਗਿਆ, ਪਤਾ ਲੱਗ ਗਿਆ, ਤੈਨੂੰ ਕੈਂਸਰ ਹੋ ਗਿਆ। ਕਹਿੰਦਾ, ਜਿੱਥੇ ਇੰਨਾ ਸਰੀਰ ਲਗਾ ਫਿਰਦਾ ਹੈ, ਉੱਥੇ ਸ਼ੂਗਰ ਵੀ ਲੱਗੀ ਫਿਰੇਗੀ। ਇਹ ਖਿਆਲ ਰੱਖਣਾ ਪਏਗਾ। ਜਿਹੜਾ ਸਾਡਾ ਸਰੀਰ ਹੈ, ਇਹ ਭੋਜਨ ਹੀ ਹੈ। ਜੋ ਮਨ 'ਚ ਉੱਪਰ ਰਹਿ ਗਿਆ, ਜੋ ਅੰਦਰ ਰਹਿ ਗਿਆ, ਉਹ ਸਾਡਾ ਮਨ ਹੈ। ਸੋ ਨੀਵੇਂ ਪਾਸੇ ਨੂੰ ਪਾਣੀ ਜਾਣਾ ਹੈ ਆਪਣੇ ਆਪ। ਸੋ ਇਹ ਚੰਗੇ ਕੰਮਾਂ ਲਈ ਸੁਸਰੀ, ਮਾੜੇ ਕੰਮਾਂ ਲਈ ਸ਼ੇਰ। ਸੋ ਇਹ ਜੋ ਮਦ ਪੀਂਦੇ ਹਾਂ, ਕਹਿੰਦੇ ਮੈਂ ਹੰਕਾਰ ਨਹੀਂ ਕਰਦਾ। ਸੋ ਇਹ ਵੀ ਹੰਕਾਰ ਦਾ ਪਿੱਛੇ ਹੱਥ ਹੈ। ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਇਹੀ ਸਾਨੂੰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਿੱਖਿਆ ਦਿੱਤੀ ਹੈ। ਉਹਨਾਂ ਨੇ ਵੇਖਿਆ ਸਾਰੇ ਪਾਸੇ ਨਾਨਕ ਦੁਖੀਆ ਸਭ ਸੰਸਾਰ ਹੈ, ਸਾਰੇ ਸੰਸਾਰ ਦਾ ਚੱਕਰ ਲਾਇਆ ਔਰ ਜੋ ਭੁੱਲੇ ਭਟਕੇ ਸੀ ਉਹਨਾਂ ਨੂੰ ਸਿੱਧੇ ਰਸਤੇ ਪਾਇਆ। ਸੋ ਇਹ ਜੋ ਕੁਦਰਤ ਦੀ ਵਿਚਾਰ ਕਰਨੀ ਪਏਗੀ। ਸੋ ਇੱਕ ਕੀ ਹੈ, ਉਹਦਾ ਇੱਕੋ ਹੀ ਸਿਸਟਮ ਹੈ। ਕਹਿੰਦੇ ਪਹਿਲੇ ਪੁਰਾਣੇ ਲੋਕ ਕਹਿੰਦੇ ਸੀ, ਸਾਡੇ ਦਾਦੇ ਪੜਦਾਦੇ, ਮਨੁੱਖ ਮਨੁੱਖ ਹੈ, ਇਹ ਜੋ ਪਤਨੀ ਹੈ ਉਹਦੀ ਸੇਵਾ ਕਰੇ। ਸੋ ਜੇ ਕੋਈ ਘਰ ਵੇਖਣ ਜਾਂਦੇ ਸੀ, ਮਨੁੱਖ ਘੱਟ ਬੋਲਦਾ ਸੀ, ਕਹਿੰਦੇ ਇੱਥੇ ਤਾਂ ਔਰਤ ਦੀ ਚੱਲਦੀ ਹੈ, ਬੀਬੀ ਦੀ ਚੱਲਦੀ ਹੈ। ਸੋ ਔਰਤਾਂ ਵੀ ਸਮਝਦੀਆਂ ਸਨ, ਬੀਬੀਆਂ ਵੀ, ਮਨੁੱਖ ਮਹਾਨ ਹੈ, ਇਹ ਖਾਸ ਹੈ। ਇਹੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਕਿਹਾ, ਇੱਕੋ ਮਨੁੱਖ ਹੈ, ਅਸੀਂ ਸਾਰੀਆਂ ਨਾਰੀਆਂ ਹਾਂ। ਸੋ ਉਹਦੀ ਸਿਫਤ ਕਰਨੀ ਹੈ, ਉਹਦੇ ਡਰ 'ਚ ਰਹਿਣਾ ਹੈ, ਉਹਦੇ ਭਉ 'ਚ ਰਹਿਣਾ ਹੈ। ਪੱਕੇ ਹੀ ਕਾਨੂੰਨ ਬਣਾਏ ਹਨ, ਕੱਚਾ ਮਾਲ ਸਾਨੂੰ ਦਿੱਤਾ ਹੈ, ਪੱਕਾ ਆਪਣੀ ਸੂਝ-ਬੂਝ ਅਕਲ ਨਾਲ ਤਿਆਰ ਕਰਨਾ ਹੈ। ਸੋ ਜੋ ਇਹ ਸੂਰਜ ਨੂੰ ਪਾਣੀ ਦੇ ਰਹੇ ਸੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ, ਜਿੱਥੇ ਭੀੜ ਹੁੰਦੀ ਸੀ, ਉਦੋਂ ਮੀਡੀਆ ਦਾ ਜ਼ਮਾਨਾ ਨਹੀਂ ਸੀ, ਕੌਤਕ ਕਰਦੇ ਸੀ, ਚੋਜ ਕਰਦੇ ਸੀ। ਸੋ ਸਮਝਣਾ ਪਏਗਾ, ਜੇ ਮੇਰੀ ਖੇਤੀ ਨੂੰ ਪਾਣੀ ਨਹੀਂ ਜਾਂਦਾ, ਤੁਹਾਡਾ ਸੂਰਜ ਨੂੰ ਕਿਵੇਂ ਜਾਏਗਾ? ਚੈਲੰਜ ਕਰਨਾ। ਇੱਕ ਵਾਰੀ ਤਾਂ ਅਗਲਾ ਕਹਿੰਦਾ ਇਹ ਪਾਗਲ ਹੈ, ਪਾਗਲ ਵੀ ਕਿਹਾ, ਰੋੜੇ ਵੀ ਮਾਰੇ, ਚੱਕੀਆਂ ਵੀ ਪਸਾਈਆਂ ਰਾਜਿਆਂ ਨੇ। ਸੋ ਇਹ ਰਿਸਕ ਲੈਣਾ ਪੈਂਦਾ ਹੈ। ਸੱਚ ਦੀ ਹਾਰ ਵੀ ਜਿੱਤ ਦਾ ਮੁਕਾਬਲਾ ਕਰੇਗੀ, ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਕਿਉਂ ਦੁੱਖ ਹਨ, ਫਿਰ ਸੁੱਖ ਆਪਣੇ ਆਪ ਆਉਣਗੇ। ਕੀ ਕਰਨਾ ਹੈ, ਕਿਉਂ ਕਰਨਾ ਹੈ, ਕਿਵੇਂ ਕਰਨਾ, ਜਦੋਂ ਇਹ ਪਤਾ ਲੱਗ ਗਿਆ, ਜੀਵਨ ਬਾਜੀ ਜਿੱਤ ਜਾਂਗੇ। ਸਵੇਰ ਦਾ ਸ਼ਾਮ ਨੂੰ ਘਰ ਆ ਜਾਓ, ਭੁੱਲਿਆ ਨਹੀਂ। ਸੋ ਭੂਲੇ ਮਾਰਗ ਜਿਹਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਗੁਰੂ ਤੋਂ ਬਿਨਾਂ ਅਸੀਂ ਅੰਨ੍ਹੇ ਹਾਂ। ਇੱਥੇ ਜੋ ਤੀਜੀ ਦਿਵ ਦ੍ਰਿਸ਼ਟ ਖੋਲ੍ਹਣੀ ਪਏਗੀ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ। ਸੋ ਸੰਗਤ ਔਰ ਗੁਰੂ ਬਖਸ਼ਣ ਵਾਲਾ, ਬਖਸ਼ ਲੈਣਾ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।